ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Daroli Kalan jalander ਵਿਖੇ, ਜਿੱਥੇ ਗੁਰਦੁਆਰਾ ਸ਼ਹੀਦ ਬਾਬਾ ਮਤੀ ਜੀ ਦੇ ਸਥਾਨ ਤੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਸੋਲਾਂ ਸਤੰਬਰ ਦਿਨ ਸੋਮਵਾਰ ਨੂੰ ਸਵੇਰੇ ਅੱਠ ਵਜੇ ਤੋਂ ਡੇਢ ਵਜੇ ਤੱਕ ਸਮੂਹ ਨਗਰ ਨਿਵਾਸੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਹਜ਼ੂਰੀ ਰਾਗੀ ਭਾਈ ਤਰਸੇਮ ਸਿੰਘ ਜੀ, ਗੁਰਦੁਆਰਾ ਸ਼ਹੀਦ ਬਾਬਾ ਮਤੀ ਸਾਹਿਬ ਜੀ ਡਰੋਲੀ ਕਲਾਂ, ਹਜ਼ੂਰੀ ਰਾਗੀ ਭਾਈ ਜਗਦੀਸ਼ ਸਿੰਘ ਜੀ ਜਲਪੋਤਾ ਸੰਤਪੁਰਾ ਜੱਬੜ, ਹਜ਼ੂਰੀ ਰਾਗੀ ਭਾਈ ਗੁਰਜੀਤ ਸਿੰਘ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ, ਪ੍ਰਚਾਰਕ ਭਾਈ ਨਛੱਤਰ ਸਿੰਘ ਜੀ ਹੁਸ਼ਿਆਰਪੁਰ, ਇੰਟਰਨੈਸ਼ਨਲ ਪ੍ਰਸਿੱਧ ਪੰਥਕ ਢਾਡੀ ਜਥਾ ਬੀਬੀ ਗੁਰਵਿੰਦਰ ਕੌਰ ਖਾਲਸਾ ਜੰਡਿਆਲੇ ਵਾਲੇ ਨੇ Katha kirtan ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸੰਗਤਾਂ ਦੀ ਸਹੂਲਤ ਲਈ ਫ੍ਰੀ ਮੈਡੀਕਲ ਕੈਂਪ ਵੀ ਲਗਾਏ ਗਏ। ਸਟੇਜ ਸਟੇਜ ਸੈਕਟਰੀ ਦੀ ਸੇਵਾ ਮਾਸਟਰ ਸੁਰਜੀਤ ਸਿੰਘ ਜੀ ਵੱਲੋਂ ਨਿਭਾਈ ਗਈ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ live ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਫੜੀ ਨਾਗਣੀ ਬਚਿੱਤਰ ਸਿੰਘ ਸ਼ੇਰ ਨੇ ਹੋ ਰਾਤ ਹੋ ਗੁਰੂ ਮੇਰਿਆ ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਫੜੀ ਨਾਗਣੀ ਬਚਿੱਤਰ ਸਿੰਘ ਸ਼ੇਰ ਨੇ, ਫੜ ਨਾਗਣੀ ਬਚਿੱਤਰ ਸਿੰਘ ਸ਼ੇਰ ਨੇ ਲਿਆ ਚਿੱਤ ਵਿੱਚ ਵਾਹਿਗੁਰੂ ਦਿਆ, ਹਾਥੀ ਆਉਂਦਾ ਸੀ ਚੀਕਾਂ ਮਾਰਦਾ।
ਹਾਥੀ ਆਉਂਦਾ ਸੀ ਚੀਕਾਂ ਮਾਰਦਾ, ਨਸ਼ਾ ਆਉਂਦਾ ਸੀ ਕਿਲੇ ਵੱਲ ਦਾ, ਭਾਰ ਪਾ ਕੇ ਰਕਾਬੀ ਉੱਤੇ ਸੂਰਮੇ। ਭਾਰ ਪਾ ਕੇ ਰਕਾਬੀ ਉੱਤੇ ਸੂਰਮੇ, ਨੇਜਾ ਮਾਰਿਆ ਜੋਸ਼ ਚ ਵਗਾ, ਚੀਰ ਤਵੀਆਂ ਨੂੰ ਮੱਥੇ ਵਿੱਚ ਧੱਸ ਗਿਆ। ਚੀਰ ਤਵੀਆਂ ਨੂੰ ਮੱਥੇ ਵਿੱਚ ਧੱਸ ਗਿਆ, ਪੱਟ ਝਾੜ ਦਿੱਤਾ ਨੇਜੇ ਨੂੰ ਘੁਮਾ, ਚੀਕਾਂ ਮਾਰ ਹਾਥੀ ਪਿੱਛੇ ਵੱਲ ਦੌੜਦਾ। ਚੀਕਾਂ ਮਾਰ ਹਾਥੀ ਪਿੱਛੇ ਵੱਲ ਦੌੜਦਾ, ਦਿੱਤੇ ਫੌਜ ਸੱਥਰ ਦਿਸ਼ਾ, ਹਾਏ ਵੇਖ ਕੇ ਪਹਾੜੀਆਂ ਕੇਸਰੀ।